ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰੇ, ਹੋਰ ਜੀ ਕੀ ਹਾਲ ਚਾਲ ਆ? ਪਰਮਾਤਮਾ ਦੀ ਮਿਹਰ ਨਾਲ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਦਿਨ ਆਪਾਂ ਵੀਡੀਓ ਵੇਖੀ ਸੀ, ਇੱਕ ਬਾਈ ਨੇ ਪਾਈ ਸੀਗੀ ਹੌਲੈਂਡ ਦੀਆਂ ਲਿੰਕਾਂ ਤੇ, ਆਂਦੇ ਸੀ ਉਹ ਸੁਧਾਰ ਨਹੀਂ ਕੀਤਾ, ਉਹਦੀਆਂ ਲਿੰਕਾਂ ਬਹੁਤ ਲੰਮੀਆਂ ਏ, ਜੋ ਟਰਾਲੀ ਪਾਉਣ ਲੱਗਿਆਂ ਤੇ ਇਹ ਟਰਾਲੀ ਚੜਦੀਆਂ। ਪਰ ਹੁਣ ਇਸ ਜਗ੍ਹਾ ਤੇ ਬਾਈ ਹੌਲੈਂਡ ਦੀਆਂ ਲਿੰਕਾਂ ਦਾ ਪਤਾ ਲੱਗਦਾ, ਜਦੋਂ ਹੁਣ ਆਮ ਟਰੈਕਟਰਾਂ ਦੀਆਂ ਲਿੰਕਾਂ ਛੋਟੀਆਂ, ਹੁਣ ਮਗਰ ਕੋਈ ਸੰਦ ਪਾਉਣਾ, ਰੋਟਾਵੇਟਰ ਪਾਉਣਾ ਜਾਂ ਕੁਛ ਵੀ ਆ, ਤੇ ਇੱਥੇ ਬੰਦਾ ਜੱਬ ਜਾਂਦਾ, ਖੜਿਆ ਹੀ ਨਹੀਂ ਜਾਂਦਾ ਬੰਦੇ ਤੋਂ। ਤੇ ਹੌਲੈਂਡ ਦੀਆਂ ਲਿੰਕਾਂ ਨਾਲ ਇੱਥੇ ਜਿਵੇਂ ਮਰਜ਼ੀ ਖੜ੍ਹ ਕੇ ਕੋਈ ਚੀਜ਼ ਪਾ ਲਾ, ਕੋਈ ਮੁਸ਼ਕਲ ਨਹੀਂ ਆਉਂਦੀ ਮਗਰ, ਜਿਵੇਂ ਮਰਜ਼ੀ। ਲਿੰਕਾਂ ਲੰਮੀਆਂ ਹੋਣ ਕਰਕੇ ਮਗਰੋਂ ਇੰਨਾ ਖੁੱਲ੍ਹਾ ਡੁੱਲਾ ਹੋ ਜਾਂਦਾ। ਤੇ ਉਹ ਬਾਈ ਜੀ ਉਹਦਾ ਡਿਸ ਐਡਵਾਂਟੇਜ ਨਹੀਂ ਲੱਗਾ ਹੈਗਾ ਸਾਨੂੰ, ਉਹ ਇੱਕ ਖੂਬੀ ਲੱਗੀ ਆ ਲੰਮੀਆਂ ਲਿੰਕਾਂ ਦੀ। ਬਾਕੀ ਸੋਚ ਆਪੋ ਆਪਣੀ ਹੁੰਦੀ ਆ, ਉਹ ਬਾਈ ਕਹਿੰਦਾ ਸੋਧ ਕਰਨ ਵਾਲੀ ਆ, ਲਿੰਕਾਂ ਛੋਟੀਆਂ ਕਰਨ ਵਾਲੀਆਂ, ਪਰ ਸਾਨੂੰ ਉਹ ਵਧੀਆ ਲਿੰਕਾਂ ਜਿਹੜੀਆਂ ਉਹ ਵਧੀਆ ਲੱਗੀਆਂ ਵੀ ਮਗਰ ਖੜ੍ਹ ਕੇ ਚੀਜ਼ ਪਾਉਣੀ ਬਹੁਤ ਸੌਖੀ ਆ, ਤੇ ਛੋਟੀਆਂ ਲਿੰਕਾਂ ਵਾਲਿਆਂ ਦੇ ਮਗਰ ਖੜ੍ਹ ਕੇ ਚੀਜ਼ ਪਾਉਣ ਦਾ ਬਹੁਤ ਪੰਗਾ। ਧੰਨਵਾਦ ਜੀ।